ਕੋਈ ਤਾਰ ਫੁੱਕ ਗਈ, ਕੁਝ ਹੋ ਗਿਆ, ਕੋਈ ਫੇਸ ਲਾਈਟ ਘੱਟ ਆ, ਤਾਂ ਇਹਨੇ ਮਤਲਬ ਆਪਣੀ ਮੋਟਰ ਸੇਫ ਰੱਖਣੀ ਹੈ।
ਓਕੇ। ਹੂੰ।
ਅਗਲਾ ਫੀਚਰ ਆ ਜਾਂਦਾ ਵੀ ਇਹਦੇ 'ਚ ਟਾਈਮ ਸੈੱਟ ਹੋ ਜਾਂਦਾ। ਜਾਣੀ ਇਹਦਾ ਇੱਕ ਫਾਇਦਾ ਵੀ ਹੁਣ ਆਪਣੀਆਂ ਸਾਰੀਆਂ ਮੋਟਰਾਂ ਤਕਰੀਬਨ ਸੌ ਤੋਂ ਨੀਚੇ ਚਲੇ ਗਈਆਂ, ਕੱਢ ਕਢਈਆ ਦਿਹਾੜੀ ਵੈਸੇ ਉਹ ਖਾ ਜਾਂਦਾ।
ਹਾਂ। ਅੱਜ ਦੇ ਸਮੇਂ 'ਚ ਖੇਤੀ ਜਿਹੜੀ ਆ ਨਾ, ਉਹ ਸਮਝਦੀ ਰਹਿ ਗਈ ਆ, ਕੱਲਾ ਜ਼ੋਰ ਆ ਜਿਹੜਾ ਉਹ ਨਹੀਂ ਕੰਮ ਕਰਦਾ। ਹੁਣ ਆਹ ਪੁਰਜਾ ਜਿਹੜਾ, ਇਹ ਕਹਿੰਦੇ ਵੀ ਇਹਨੇ ਖੇਤੀ ਮੋਟਰਾਂ ਤੇ ਗੇੜੇ ਮਾਰਨਾ ਘੱਟ ਕਰਤਾ, ਬਾਹਲਾ ਕੰਮ ਸੁਖਾਲਾ ਕਰਤਾ। ਬਾਈ ਦਿਲਪ੍ਰੀਤ ਦੱਸੂਗਾ ਵੀ ਇਹਦਾ ਫਾਇਦਾ ਕੀ ਆ।
ਇਹ ਵੀ ਜੀ ਟੈਕਨੋ ਫਾਰਮ ਨਾ ਇੱਕ ਜਿਵੇਂ ਆਟੋਮੈਟਿਕ ਲੱਗੇ ਹੁੰਦੇ ਆ ਮੋਟਰਾਂ ਤੇ, ਇਹ ਉਹਦਾ ਕੰਮ ਕਰਦਾ, ਇੱਕ ਆਟੋਮੈਟਿਕ ਆਪਾਂ ਕਹਿ ਸਕਦੇ ਹਾਂ।
ਹਾਂ। ਹੂੰ।
ਇਹ ਬਾਈ ਗੁਰਵਿੰਦਰ ਨੇ ਲਾਇਆ ਸੀ ਸਾਡੇ ਯੂਪੀ ਤੋਂ, ਫਾਰਮਰ ਬੰਦੇ ਨਾਮ ਦੇ YouTube channel ਵੀ ਹੈ, ਇਹ ਉਹਦਾ ਖੁਦ ਦਾ ਮੈਨੂਫੈਕਚਰ ਕੀਤਾ ਹੋਇਆ। ਇਹ ਆਟੋਮੈਟਿਕ ਦੂਜਾ ਅਸੀਂ ਨੇ ਰਿਮੂਵ ਕਰਤਾ, ਇਹ ਲਾਤਾ। ਇਹਦੇ ਫੀਚਰ ਇਹ ਨੇ ਵੀ ਇਹ ਇੱਕ ਤਾਂ ਆਪਣੀ ਮੋਟਰ ਨੂੰ ਸੇਫ ਰੱਖਦਾ, ਇਹ ਸੜੂ ਸੜਨ ਤੋਂ ਬਚਾਊਗਾ।
ਉਹ ਕਿਵੇਂ?
ਇੱਕ ਤਾਂ ਇਹਦੇ ਵਿੱਚ ਮਤਲਬ ਵੀ ਆਪਾਂ ਲੋਡ ਸੈੱਟ ਕਰ ਦਿੰਦੇ ਹਾਂ, ਮੰਨ ਲਓ ਆਪਣੀ ਮੋਟਰ ਤੀਹ ਦਾ ਲੋਡ ਲੈ ਰਹੀ ਹੈ, ਇਹਦੇ ਵਿੱਚ ਆਪਾਂ ਨੇ ਸੈਟਿੰਗ ਕਰ ਦੇਣੀ ਵੀ ਤੀਹ ਦੇ ਲੋਡ ਤੋਂ ਜੇ ਇਕੱਤੀ ਵੀ ਹੋ ਗਿਆ ਤਾਂ ਇਹਨੇ ਆਟੋਮੈਟਿਕ ਮੋਟਰ ਤਿੰਨ ਸੈਕਿੰਡ ਬਾਅਦ ਬੰਦ ਕਰ ਦੇਣੀ ਹੈ।
ਅੱਛਾ। ਜਿਵੇਂ ਮੰਨ ਲਓ ਪਿੱਛੋਂ ਲਾਈਟ ਘਟ ਗਈ, ਲੋਡ।
ਲਾਈਟ ਘਟ ਗਈ, ਹਾਂਜੀ, ਵੋਲਟੇਜ ਘਟ ਗਈ, ਇਹਨੇ ਤਾਂ ਵੀ ਮੋਟਰ ਕੱਟ ਕਰ ਦੇਣੀ ਹੈ, ਆਪਣੀ ਮੋਟਰ ਨੂੰ ਲੋਡ ਨਹੀਂ ਪੈਣ ਦੇਣਾ।
ਹਾਂ। ਹਾਂ। ਹੂੰ।
ਮੰਨ ਲਓ ਲੋਡ ਸੈੱਟ ਕਰਤਾ, ਉਸ ਤੋਂ ਬਾਅਦ ਇੱਕ ਅਗਲਾ ਫੀਚਰ ਆ ਜਾਂਦਾ ਵੀ ਇਹਦੇ 'ਚ ਟਾਈਮ ਸੈੱਟ ਹੋ ਜਾਂਦਾ। ਆਪਾਂ ਹੁਣ ਜਿਵੇਂ ਪਨੀਰੀਆਂ ਭਰਨੀਆਂ ਤੀਆਂ, ਚਰੀ ਬਰਸੀਨ ਕੁਝ ਵੀ ਭਰਨਾ, ਸਾਨੂੰ ਪਤਾ ਵੀ ਹੁਣ ਅੱਧਾ ਘੰਟਾ ਲੱਗਣਾ, ਚਾਹੇ ਮੰਨ ਲਓ ਆਪਾਂ ਘਰ ਦੀ ਮੋਟਰ ਦੀ ਲੈ ਲੈਂਦੇ ਆਪਾਂ, ਆਪਾਂ ਨੂੰ ਪਤਾ ਵੀ ਆਪਣੀ ਦਸ ਮਿੰਟ 'ਚ ਟੈਂਕੀ ਭਰ ਜਾਣੀ ਹੈ, ਆਪਣੇ ਅਕਸਰ ਆਪਾਂ ਟੈਂਕੀਆਂ ਛਾਲ ਦਿੰਦੇ ਹਾਂ।
ਹਾਂ। ਹੂੰ। ਹਾਂ।
ਉੱਥੇ ਕੀ ਹੁੰਦਾ, ਇਹ ਚੀਜ਼ ਦਾ ਬੈਨੀਫਿਟ ਆਪਾਂ ਦਸ ਮਿੰਟ ਲਾਓ ਟਾਈਮ, ਮੰਨ ਲਓ ਉਹਦਾ ਇਹ ਨਹੀਂ ਹੈ ਵੀ ਦਸ ਮਿੰਟ ਜਿਵੇਂ ਲਾਈਟ ਭੱਜ ਗਈ ਇੱਕ ਵਾਰ, ਦੁਬਾਰਾ ਤੇ ਫੇਰ ਆ ਗਈ, ਜੇ ਮੰਨ ਲਓ ਇੱਕ ਮਿੰਟ ਬਾਅਦ ਲਾਈਟ ਭੱਜ ਗਈ, ਇਹਨੇ ਇੱਕ ਮਿੰਟ ਦਾ ਟਾਈਮ ਕਾਊਂਟ ਕਰ ਲੈਣਾ।
ਓਕੇ।
ਉਹ ਤੋਂ ਬਾਅਦ ਲਾਈਟ ਆ ਗਈ, ਇਹਨੇ ਫੇਰ ਆਪਣੇ ਜਿੰਨਾ ਟਾਈਮ ਦਸ ਮਿੰਟ ਪੂਰੇ ਨਹੀਂ ਹੁੰਦੇ, ਇਹਨੇ ਆਪਣੇ ਦਸ ਮਿੰਟ ਪੂਰੇ ਕਰਕੇ।
ਮਤਲਬ ਆਪਾਂ ਨੂੰ ਅੰਦਾਜ਼ਾ ਤਾਂ ਹੋ ਜਾਂਦਾ ਨਾ ਵੀ ਇਹ ਫਲਾਣੇ ਖੇਤ 'ਚ ਘੰਟਾ ਕੁ ਪਾਣੀ ਪਾਉਣਾ, ਤਾਂ ਉਹ ਘੰਟਾ ਬੰਦ ਕਰਨ ਦੇ ਚੱਕਰ 'ਚ ਮੋਟਰ ਤੇ ਨਹੀਂ ਬਹਿਣ ਦੀ ਲੋੜ।
ਜੀ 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 ਹਾਂਜੀ ਹਾਂ, ਕੋਈ ਤਾਰ ਫੁੱਕ ਗਈ, ਕੁਝ ਹੋ ਗਿਆ, ਕੋਈ ਫੇਸ ਲਾਈਟ ਘੱਟ ਆ, ਤਾਂ ਇਹਨੇ ਮਤਲਬ ਆਪਣੀ ਮੋਟਰ ਸੇਫ ਰੱਖਣੀ ਹੈ, ਮੋਟਰ ਦੀ ਕਹਿ ਦੋ ਵੀ ਲਾਈਫ ਲੰਬੀ ਉਹ ਕਰ ਦਿੰਦਾ ਹੈ।
ਓਕੇ। ਹੂੰ। ਇਹ ਫਿਰ ਕਿੱਥੋਂ ਮੰਗਾਇਆ, ਇਹ ਵੀ ਮਾੜਾ ਜਿਹਾ ਦੱਸ ਦਿਓ।
ਇਹ ਵੀਰ ਲਾ ਕੇ ਗਏ ਤੇ ਯੂਪੀ ਤੋਂ ਹੈ, ਟੈਕਨੋ ਫਾਰਮ ਤੇ ਹੈ ਨਾ ਨਾਮ ਤੇ ਇਹਨਾਂ ਨੇ ਵੀਰ ਉਹਨਾਂ ਨੇ ਮਾਡਲ ਲਾਂਚ ਕੀਤਾ, ਤੇ ਕੰਟੈਕਟ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਚਲਾ ਦਿੰਦੇ ਆ।
ਹਾਂ।
ਤੇ ਚੌਵੀ ਸੌ ਦਾ ਕੁੱਲ ਪੁਰਜਾ ਹੈ, ਸਾਲ ਦੀ ਗਾਰੰਟੀ ਵਾਰੰਟੀ ਹੈ ਇਹਦੀ।
ਹੂੰ। ਹਾਂਜੀ। ਕਿਵੇਂ ਹੈ ਜੀ ਪੁਰਜਾ ਹਨਾ, ਕੀ ਮਤਲਬ ਤੁਹਾਡੇ ਏਰੀਆ 'ਚ ਵੀ ਹੋ ਸਕਦਾ ਕੋਈ ਹੋਰ ਇਦਾਂ ਦਾ ਪੁਰਜਾ ਜਿਹੜਾ ਇਨਵੈਂਟ ਕੀਤਾ ਹੋਵੇ, ਆਪਣੀ ਰਾਏ ਜ਼ਰੂਰ ਦਿਓ।
ਜਾਣੀ ਇਹਦਾ ਇੱਕ ਫਾਇਦਾ ਵੀ ਹੁਣ ਆਪਣੀਆਂ ਸਾਰੀਆਂ ਮੋਟਰਾਂ ਤਕਰੀਬਨ ਸੌ ਤੋਂ ਨੀਚੇ ਚਲੇ ਗਈਆਂ, ਕੱਢ ਕਢਈਆ ਦਿਹਾੜੀ ਵੈਸੇ ਉਹ ਖਾ ਜਾਂਦਾ।
ਹਾਂ।
ਉਹ ਚੀਜ਼ ਦੇ ਵਿੱਚ ਜੇ ਆਪਾਂ ਇੱਕ ਵਾਰ ਇਹਦੇ ਤੇ ਇਨਵੈਸਟ ਕਰ ਦਾਂਗੇ ਤਾਂ ਆਪਣੀ ਮੋਟਰ ਨੂੰ ਥੋੜੀ ਜਿਹੀ ਉਹਦੀ ਲਾਈਫ ਹੈ ਲੰਬੀ।
ਨਾਲੇ ਚੱਲਦੇ ਸੀਜ਼ਨ 'ਚ ਜੇ ਮੋਟਰ ਨੂੰ ਕੋਈ ਨੁਕਸ ਪੈ ਜੇ, ਉਦਾਂ ਹੀ ਕੰਮ ਬਹੁਤ ਖਰਾਬ ਹੋ ਜਾਂਦਾ।
ਹਾਂਜੀ, ਉਹ ਡਿਲੀਵਰੀ ਚੱਕ ਕੇ ਲਿਆਉਣੀ ਕਰਨੀ ਕਿੰਨਾ ਔਖਾ ਰਹਿੰਦਾ ਜੀ।
ਹਾਂ।
ਤਾਂ ਮੰਨ ਲਓ ਇਹ ਚੀਜ਼ ਜੇ ਆਪਾਂ, ਕਿਉਂਕਿ ਇਹ ਪਹਿਲੀ ਵਾਰ ਆਈ ਹੈ ਇੰਡਸਟਰੀ ਦੇ ਵਿੱਚ, ਪਹਿਲਾਂ ਇਸ ਤੋਂ ਪਹਿਲਾਂ ਕਿਸੇ ਨੇ ਕੋਈ ਇਹ ਚੀਜ਼ ਦੀ ਇਨਵੈਸਟ ਨਹੀਂ ਕੀਤੀ, ਤਾਂ ਬਹੁਤ ਵਧੀਆ ਚੀਜ਼ ਹੈ।
ਹੂੰ। ਹੂੰ। ਮਤਲਬ ਜੇ ਸੁਖਾਲੇ ਹੋਣਾ ਹੈ ਨਾ ਤਾਂ ਟੈਕਨੋਲੋਜੀ ਦਾ ਸਹਾਰਾ ਤਾਂ ਲੈਣਾ ਪੈਣਾ।
ਜੀ ਜੀ ਜੀ।